ਭਾਵੇਂ punjab ਮੰਤਰੀ ਮੰਡਲ ਦਾ ਹਿੱਸਾ ਰਾਣਾ ਗੁਰਜੀਤ ਸਿੰਘ ਸਭ ਤੋਂ ਅਮੀਰ ਮੰਤਰੀ ਨੇ, ਪਰ ਸਾਲਾਨਾ ਆਮਦਨ ਦੇ ਮਾਮਲੇ 'ਚ ਅੰਮ੍ਰਿਤਸਰ ਈਸਟ ਤੋਂ ਵਿਧਾਇਕ ਨਵਜੋਤ ਸਿੰਘ ਸਿੱਧੂ ਨੇ ਸਾਰਿਆਂ ਨੂੰ ਪਛਾੜ ਕੇ ਰੱਖ ਦਿੱਤਾ ਹੈ। ਗੱਲ ਕਰਦੇ ਹਾਂ ਸਾਲ ਦੋ ਹਜ਼ਾਰ ਪੰਦਰਾਂ ਸੋਲਾਂ 'ਚ punjab ਦੇ ਮੰਤਰੀਆਂ ਵੱਲੋਂ ਦੱਸੀ ਗਈ ਸਾਲਾਨਾ ਆਮਦਨ ਦੀ, ਜਿਸ ਵਿੱਚ ਪਹਿਲੇ ਨੰਬਰ ਤੇ ਆਉਂਦੇ ਨੇ ਨਵਜੋਤ ਸਿੱਧੂ, ਜਿਨ੍ਹਾਂ ਦੀ ਕੁੱਲ ਜਾਇਦਾਦ ਪੰਤਾਲੀ ਕਰੋੜ ਰੁਪਏ ਦੇ ਲਗਭਗ ਹੈ ਤੇ ਉਹਨਾਂ ਦੀ ਸਾਲਾਨਾ ਆਮਦਨ ਨੌਂ ਕਰੋੜ ਰੁਪਏ ਦੇ ਕਰੀਬ ਹੈ। ਦੂਜੇ ਨੰਬਰ ਤੇ ਆਉਂਦੇ ਨੇ ਸਭ ਤੋਂ ਅਮੀਰ ਮੰਤਰੀ ਰਾਣਾ ਗੁਰਜੀਤ, ਜਿਨ੍ਹਾਂ ਦੀ ਸਾਲਾਨਾ ਆਮਦਨ ਦੋ ਕਰੋੜ ਰੁਪਏ ਦੇ ਲਗਭਗ ਹੈ। ਪਹਿਲੀ ਵਾਰ ਮੰਤਰੀ ਬਣੇ ਚਰਨਜੀਤ ਚੰਨੀ ਦੀ ਕੁੱਲ ਜਾਇਦਾਦ ਚੌਦਾਂ ਕਰੋੜ ਦੇ ਲਗਭਗ ਹੈ ਤੇ ਉਹਨਾਂ ਦੀ ਸਾਲਾਨਾ ਆਮਦਨ ਅਠਤਾਲੀ ਲੱਖ ਰੁਪਏ ਦੇ ਕਰੀਬ ਹੈ। ਸੂਬੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਠਤਾਲੀ ਕਰੋੜ ਰੁਪਏ ਦੀ ਜਾਇਦਾਦ ਦੇ ਮਾਲਕ ਨੇ ਤੇ ਉਹਨਾਂ ਦੀ ਸਾਲਾਨਾ ਆਮਦਨ ਤਰਤਾਲੀ ਲੱਖ ਦੇ ਆਸ-ਪਾਸ ਹੈ। ਮਲੇਰਕੋਟਲੇ ਤੋਂ ਜਿੱਤ ਪ੍ਰਾਪਤ ਕਰਕੇ ਵਿਧਾਇਕ ਬਣੀ ਰਜ਼ੀਆ ਸੁਲਤਾਨਾ ਦੀ ਕੁੱਲ ਜਾਇਦਾਦ ਦਸ ਕਰੋੜ ਦੇ ਕਰੀਬ ਹੈ ਤੇ ਉਹਨਾਂ ਦੀ ਸਾਲਾਨਾ ਆਮਦਨ ਬਤਾਲੀ ਲੱਖ ਰੁਪਏ ਦੇ ਨੇੜੇ ਹੈ। ਇਸੇ ਤਰ੍ਹਾਂ ਹੀ ਖਜ਼ਾਨਾ ਮੰਤਰੀ ਮਨਪ੍ਰੀਤ badal ਦੀ ਵੀ ਸਾਲਾਨਾ ਆਮਦਨ ਸੈਂਤੀ ਲੱਖ ਰੁਪਏ ਹੈ, ਜਦਕਿ ਅਰੁਣਾ ਚੌਧਰੀ ਦੀ ਸਾਲਾਨਾ ਆਮਦਨ ਵੀਹ ਲੱਖ ਰੁਪਏ ਤੇ ਸਾਧੂ ਸਿੰਘ ਧਰਮਸੋਤ ਦੀ ਸਾਲਾਨਾ ਆਮਦਨ ਸੋਲਾਂ ਲੱਖ ਦੇ ਲਗਭਗ ਦੱਸੀ ਗਈ ਹੈ। ਜੇਕਰ ਸਭ ਤੋਂ ਘੱਟ ਸਾਲਾਨਾ ਆਮਦਨ ਵਾਲੇ ਮੰਤਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ 'ਚ ਬ੍ਰਹਮ ਮਹਿੰਦਰਾ ਤੇ ਤ੍ਰਿਪਤ ਰਜਿੰਦਰ ਬਾਜਵਾ ਦਾ ਨਾਂ ਸ਼ਾਮਿਲ ਹੈ। ਬ੍ਰਹਮ ਮਹਿੰਦਰਾ ਦੀ ਸਾਲਾਨਾ ਆਮਦਨ ਗਿਆਰਾਂ ਲੱਖ ਤੇ ਬਾਜਵਾ ਦੀ ਸਾਲਾਨਾ ਆਮਦਨ ਸੱਤ ਲੱਖ ਰੁਪਏ ਦੱਸੀ ਗਈ ਹੈ। Bureau report, Spokesman T V.